ਸਫ਼ਰ ਤੁਹਾਡੀ ਜ਼ਿੰਦਗੀ ਦੇ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਅੱਜ ਸਫ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਉਸ ਕਾਉਂਸਲਰ ਦੇ ਨਾਲ ਗੱਲ ਕਰਾਂਗੇ ਜੋ ਕਿ ਬੇਸ਼ੱਕ ਪਹਿਲੀ ਵਾਰ ਰਾਜਨੀਤੀ ਦੇ ਵਿੱਚ ਆਏ, ਜੇਕਰ ਆਏ ਤਾਂ ਸਭ ਤੋਂ ਵੱਧ ਵੋਟਾਂ ਦੇ ਮਾਰਜਨ ਦੇ ਨਾਲ ਐਮਸੀ ਬਣੇ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵੱਲੋਂ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਸਮਾਜ ਸੇਵਾ ਕੀਤੀ ਜਾ ਰਹੀ ਸੀ। ਚਾਹੇ ਉਹ ਮੁਹੱਲੇ ਦਾ ਕੋਈ ਵੀ ਕੰਮ ਹੋਵੇ, ਵੱਧ ਚੜ੍ਹ ਕੇ ਹਿੱਸਾ ਲੈਣਾ ਇਹਨਾਂ ਦੀ ਹੌਬੀ ਬਣ ਗਈ ਸੀ। ਸਾਡੇ ਨਾਲ ਜੁੜ ਚੁੱਕੇ ਨੇ ਨਗਰ ਕੌਂਸਲ ਸੰਗਰੂਰ ਦੇ ਐਮਸੀ ਰੀਤੂ ਕੰਡਾ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਕੌਂਸਲਰਾਂ ਦੀ। ਕੁਝ ਅਜਿਹੇ ਕੌਂਸਲਰ ਨੇ ਜੋ ਪਹਿਲੀ ਵਾਰ ਮਿਊਨਿਸਪਲ ਕਮੇਟੀ ਦੇ ਵਿੱਚ ਚੁਣ ਕੇ ਚਲੇ ਗਏ ਅਤੇ ਆਖਿਆ ਜਾ ਰਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਦੇ ਵਿੱਚ ਵਿਚਰ ਰਹੇ ਸੀ ਅਤੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਵੀ ਅੱਗੇ ਵਧ ਰਹੇ ਸੀ। ਅੱਜ ਸਾਡੇ ਨਾਲ ਜੁੜੇ ਨੇ ਰੀਤੂ ਕੰਡਾ, ਜੋ ਨਗਰ ਕੌਂਸਲਰ ਨੇ ਸੰਗਰੂਰ ਤੋਂ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜੇਕਰ ਗੱਲ ਕੀਤੀ ਜਾਵੇ ਤਾਂ ਅਸੀਂ ਸੁਣਿਆ ਕਿ ਤੁਸੀਂ ਕੌਂਸਲਰ ਬਣਨ ਤੋਂ ਪਹਿਲਾਂ ਵੀ ਲਗਾਤਾਰ ਮੁਹੱਲੇ ਦੇ ਕੰਮਾਂ ਦੇ ਵਿੱਚ ਵਿਚਰ ਰਹੇ ਸੀ ਅਤੇ ਸਮਾਜ ਸੇਵਾ ਦੇ ਖੇਤਰ ਦੇ ਵੱਲ ਅੱਗੇ ਵਧ ਰਹੇ ਸੀ। ਕਿੰਨਾ ਕੁ ਚਿਰ ਹੋ ਗਿਆ ਸਮਾਜ ਸੇਵਾ ਨੂੰ ਅਤੇ ਕੀ ਮਨ ਦੇ ਵਿੱਚ ਆਇਆ ਸੀ ਵੀ ਮੈਂ ਸਮਾਜ ਸੇਵਾ ਕਰਾਂ, ਆਪਣੇ ਮੁਹੱਲੇ ਦਾ ਸੁਧਾਰ ਕਰਨਾ?
ਜੀ ਸਿੱਧੂ ਸਾਹਿਬ, ਮੈਂ ਔਰ ਮੇਰੇ ਹਸਬੈਂਡ ਕਾਫੀ ਲੰਬੇ ਸਮੇਂ ਤੋਂ ਇਸ ਵਾਰਡ ਦੀ ਸੇਵਾ ਕਰਦੇ ਆ ਰਹੇ ਹਾਂ। ਜਦ ਕਿ ਸਾਡਾ ਉਸ ਟਾਈਮ ਇਲੈਕਸ਼ਨ ਲੜਨ ਦਾ ਵੀ ਕੋਈ ਮੂਡ ਨਹੀਂ ਸੀਗਾ। ਸਾਡਾ ਸੀ ਇੱਕੋ ਇੱਕ ਮਕਸਦ ਸੀਗਾ ਵੀ ਲੋਕਾਂ ਦੀ ਸੇਵਾ ਕਰਨਾ, ਉਹਨਾਂ ਦੇ ਦੁੱਖ ਦਰਦ ਵਿੱਚ ਖੜਨਾ, ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਵਾਉਣਾ। ਤਾਂ ਉਹੀ ਦੇਖਦੇ ਹੋਏ ਲੋਕਾਂ ਦੀ ਡਿਮਾਂਡ ਤੇ ਹੀ ਅਸੀਂ ਇਲੈਕਸ਼ਨ ਲੜੇ। ਸਭ ਨੇ ਸਾਨੂੰ ਕਿਹਾ ਵੀ ਤੁਸੀਂ ਇਲੈਕਸ਼ਨ ਲੜੋ, ਅਸੀਂ ਤੁਹਾਡੇ ਵਰਗਾ ਹੀ ਐਮਸੀ ਜਿਹੜਾ ਬਣਾਉਣਾ ਚਾਹੁੰਦੇ ਆ। ਤਾਂ ਕਰਕੇ ਅਸੀਂ ਇਲੈਕਸ਼ਨ ਲੜੇ ਔਰ ਉਹੀ ਸੇਵਾ ਭਾਵਨਾ ਨੂੰ ਲੈ ਕੇ ਅਸੀਂ ਅੱਗੇ ਚੱਲ ਰਹੇ ਹਾਂ ਵੀ ਇਸ ਤਰ੍ਹਾਂ ਹੀ ਅਸੀਂ ਆਪਣੇ ਵਾਰਡ ਦੀ ਸੇਵਾ ਕਰਕੇ ਇਹਨਾਂ ਦੀਆਂ ਸਮੱਸਿਆਵਾਂ ਦਾ ਜਿਹੜਾ ਸਮਾਧਾਨ ਕਰਵਾਉਂਦੇ ਰਹੀਏ।
ਜੇਕਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਆਖਿਆ ਕੋਈ ਮਨ ਦੇ ਵਿੱਚ ਨਹੀਂ ਸੀ ਵੀ ਅਸੀਂ ਚੋਣ ਲੜਨੀ ਆ, ਨਗਰ ਕੌਂਸਲ ਚੋਣ ਲੜਨੀ ਆ, ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਚੋਣ ਲੜੇ ਹੋ। ਜੇਕਰ ਉਸ ਤੋਂ ਪਹਿਲਾਂ ਦੀ ਗੱਲ, ਜਿਸ ਤਰ੍ਹਾਂ ਗੱਲ ਸਟਾਰਟ ਕੀਤੀ ਆਪਾਂ ਨੇ, ਪਤਾ ਲੱਗਾ ਕਿ ਜੋ ਔਰਤਾਂ ਦਾ, ਮਹਿਲਾਵਾਂ ਦਾ ਗਰੁੱਪ ਬਣਾਇਆ ਸੀ ਤੁਸੀਂ, ਜੋ ਕਿ ਅਲੱਗ-ਅਲੱਗ ਗਰੁੱਪ ਮੁਹੱਲੇ ਦੇ ਵਿੱਚ ਕੰਮ ਕਰਦਾ ਸੀ, ਕੀ ਕੀ ਕੰਮ ਕੀਤੇ ਗਏ ਨੇ?
ਦੇਖੋ, ਮੈਂ ਆਪਣੀਆਂ ਭੈਣਾਂ ਨਾਲ, ਜਿਹੜੇ ਵੀ ਮੇਰੇ ਵਾਰਡ ਦੇ ਵਿੱਚ ਮੇਰੀਆਂ ਮਹਿਲਾ ਮਾਤਾਵਾਂ ਨੇ, ਚਾਹੇ ਮੇਰੀਆਂ ਭੈਣਾਂ ਨੇ, ਮੈਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੀ ਹਾਂ। ਚਾਹੇ ਸਾਡੇ ਵਾਰਡ ਦੇ ਵਿੱਚ ਕੋਈ ਕੀਰਤਨ ਹੋਵੇ, ਚਾਹੇ ਕੋਈ ਕਿਸੇ ਦੇ ਦੁੱਖ ਦਰਦ ਦੇ ਵਿੱਚ ਜਾ ਕੇ ਮਦਦ ਕਰਨੀ ਹੋਵੇ, ਚਾਹੇ ਕੋਈ ਵੀ ਕੰਮ ਹੋਵੇ, ਅਸੀਂ ਭੈਣਾਂ ਨੇ ਜਾ ਕੇ ਸਭ ਤੋਂ ਅੱਗੇ ਖੜਨਾ। ਉਹ ਭੈਣਾਂ ਸਭ ਤੋਂ ਪਹਿਲਾਂ ਮੈਨੂੰ ਲੈ ਕੇ ਖੜਦੀਆਂ ਸੀ ਤਾਂ ਕਿ ਅਸੀਂ ਜਾ ਕੇ ਮਿਲ ਜੁਲ ਕੇ ਵੀ ਸਮਾਜ ਸੇਵਾ ਦਾ ਕੋਈ ਕੰਮ ਕਰ ਸਕੀਏ, ਕਿਸੇ ਦੀ ਸਮੱਸਿਆ ਦਾ ਜਿਹੜਾ ਹੱਲ ਕਰ ਸਕੀਏ।
ਜੇਕਰ ਗੱਲ ਕੀਤੀ ਜਾਵੇ ਨਗਰ ਕੌਂਸਲ ਚੋਣਾਂ ਦੇ ਵਿੱਚ ਕਿਹਨੇ ਮੋਟਿਵ ਕੀਤਾ, ਕਿਉਂਕਿ ਇੱਕ ਪ੍ਰੇਰਨਾ ਸਰੋਤ ਹੁੰਦਾ ਵੀ ਨਹੀਂ ਇਸ ਤਰ੍ਹਾਂ ਆਪਾਂ ਨੇ ਚੱਲਣਾ, ਕੀ ਤੁਹਾਡੀ ਇਸ ਮਸਲੇ ਦੇ ਵਿੱਚ ਚੋਣਾਂ ਦੇ ਵਿੱਚ ਸਭ ਤੋਂ ਵੱਧ ਜੇਕਰ ਆਖੀ ਜਾਵੇ ਮਦਦ ਕਿਹਨੇ ਕੀਤੀ, ਕਿ ਕੌਣ ਮਾਰਗਦਰਸ਼ਕ ਬਣਿਆ?
ਦੇਖੋ, ਮੈਂ ਤਾਂ ਆਪਣੇ ਮੋਦੀ ਸਾਹਿਬ ਜਿਹੜੇ ਨੇ, ਉਹਨਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੀ ਹਾਂ। ਚਾਹੇ ਪੰਜਾਬ ਦੇ ਲੋਕਾਂ ਤੱਕ ਉਹਨਾਂ ਦੀਆਂ ਦਿੱਤੀਆਂ ਯੋਜਨਾਵਾਂ ਨੂੰ ਪਹੁੰਚਾਇਆ ਨਹੀਂ ਜਾ ਰਿਹਾ, ਉਹਨਾਂ ਤੋਂ ਜਾਗਰੂਕ ਨਹੀਂ ਕਰਵਾਇਆ ਜਾ ਰਿਹਾ, ਪਰ ਮੈਂ ਜੋ ਅਕਸਰ ਨਿਊਜ਼ ਸੁਣਦੀ ਰਹਿੰਦੀ ਹਾਂ, ਉਹਨਾਂ ਦੀਆਂ ਯੋਜਨਾਵਾਂ ਬਾਰੇ ਪੜ੍ਹਦੀ ਰਹਿੰਦੀ ਹਾਂ, ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀਆਂ ਸੀ। ਤਾਂ ਮੇਰਾ ਇੱਕੋ ਇੱਕ ਮੋਟਿਵ ਸੀ ਕਿ ਮੈਂ ਇਲੈਕਸ਼ਨ ਲੜਾਂ, ਐਮਸੀ ਬਣਾਂ ਤੇ ਵੱਧ ਤੋਂ ਵੱਧ ਲੋਕਾਂ ਨੂੰ ਉਹਨਾਂ ਦੀ ਦਿੱਤੀਆਂ ਹੋਈਆਂ ਯੋਜਨਾਵਾਂ ਤੋਂ ਪ੍ਰੇਰਿਤ ਕਰਵਾ ਕੇ ਉਹਨਾਂ ਤੋਂ ਉਹਨਾਂ ਦਾ ਫਾਇਦਾ ਉਠਵਾ ਸਕਾਂ। ਤਾਂ ਮੇਰਾ ਇਹ ਮੋਟਿਵ ਸੀ ਤੇ ਮੇਰੇ ਬਹੁਤ ਸਾਰੇ ਵੀਰ, ਭੈਣ, ਮਾਤਾਵਾਂ ਜਿਨ੍ਹਾਂ ਨੇ ਮੇਰੀ ਇਸ ਕੰਮ ਦੇ ਵਿੱਚ ਬਹੁਤ ਮਦਦ ਕੀਤੀ। ਦੇਖੋ, ਇਹ ਇਲੈਕਸ਼ਨ ਇਕੱਲਾ ਬੰਦਾ ਨਹੀਂ ਲੜ ਸਕਦਾ। ਇਹ ਸਰਬਸੰਮਤੀ ਨਾਲ ਜਿਵੇਂ ਕਿਸੇ ਦੀ ਭੈਣ ਭਰਾਵਾਂ ਦੀ ਸਪੋਰਟ ਹੋਵੇ ਤਾਂ ਹੀ ਲੜੇ ਜਾਂਦੇ ਨੇ। ਤਾਂ ਇਸ ਵਾਰ ਗੱਲ ਦੇ ਵਿੱਚ ਮੇਰੇ ਪੂਰੇ ਵਾਰਡ ਨੇ, ਮੇਰੇ ਭੈਣ ਭਰਾਵਾਂ ਨੇ ਮੇਰਾ ਪੂਰਾ ਸਹਿਯੋਗ ਦਿੱਤਾ ਤੇ ਮੈਂ ਇੱਕ ਵੱਡੀ ਲੀਡ ਤੇ ਜਿੱਤ ਵੀ ਪ੍ਰਾਪਤ ਕੀਤੀ ਆ। ਤੇ ਉਹੀ ਮਕਸਦ ਨੂੰ ਲੈ ਕੇ ਮੈਂ ਹੁਣ ਅੱਗੇ ਵੀ ਵੱਧ ਰਹੀ ਹਾਂ, ਕੰਮ ਵੀ ਕਰ ਰਹੀ ਹਾਂ। ਤਾਂ ਇਹ ਮੇਰੇ ਵਾਰਡ ਦੇ ਵਿੱਚ ਆ ਕੇ ਕੋਈ ਵੀ ਜਿਹੜਾ ਆ ਉਹ ਪੁੱਛ ਵੀ ਸਕਦਾ ਵੀ ਰੀਤੂ ਕੰਡਾ, ਹੈਪੀ ਕੰਡਾ ਕੰਮ ਕਰਵਾ ਰਹੇ ਨੇ ਜਾਂ ਨਹੀਂ ਕਰਵਾ ਰਹੇ। ਚਾਹੇ ਕੋਈ ਵੀ ਕੰਮ ਕਰਵਾਉਣ ਲਈ ਸਾਨੂੰ ਆਪਣੀ ਜੇਬ ਦੇ ਵਿੱਚੋਂ ਪੈਸਾ ਲਗਾਉਣਾ ਪੈ ਰਿਹਾ, ਅਸੀਂ ਉਹ ਵੀ ਕੰਮ ਕਰ ਰਹੇ ਹਾਂ।
ਅੱਜ ਤੁਸੀਂ ਆਖਿਆ ਕਿ ਸਭ ਤੋਂ ਵੱਧ ਪ੍ਰੇਰਿਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਜੋ ਉਹਨਾਂ ਦੇ ਵੱਲੋਂ ਦੇਸ਼ ਦੇ ਵਿੱਚ ਚਲਾਈਆਂ ਜਾ ਰਹੀਆਂ ਸੇਵਾਵਾਂ ਨੇ, ਸਕੀਮਾਂ ਨੇ, ਬੇਸ਼ੱਕ ਤੁਸੀਂ ਵੀ ਗੱਲ ਕੀਤੀ ਕਿ ਪੰਜਾਬ ਦੇ ਲੋਕਾਂ ਤੱਕ ਉਹ ਨਹੀਂ ਪਹੁੰਚ ਰਹੀਆਂ, ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਨੂੰ ਨਹੀਂ ਪਤਾ ਲੱਗ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਕੇਂਦਰ ਸਰਕਾਰ ਦੇ ਵੱਲੋਂ ਕਿਹੜੀਆਂ-ਕਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ। ਹੁਣ ਤੁਸੀਂ ਐਮਸੀ ਬਣ ਗਏ ਹੋ, ਕੀ ਉਹਨਾਂ ਸਕੀਮਾਂ ਨੂੰ ਘਰ ਘਰ ਪਹੁੰਚਾ ਰਹੇ ਹੋ, ਲੋਕਾਂ ਨੂੰ ਦੱਸ ਰਹੇ ਹੋ?
ਜੀ, ਮੈਂ ਆਪਣੇ ਵਾਰਡ ਦੇ ਵਿੱਚ ਹਰੇਕ ਗਲੀ ਮੁਹੱਲੇ ਦਾ ਇੱਕ ਗਰੁੱਪ ਬਣਾ ਰੱਖਿਆ ਆ। ਉਹਨਾਂ ਗਰੁੱਪਾਂ ਦੇ ਵਿੱਚ ਮੈਂ ਜਿਵੇਂ ਮੋਦੀ ਸਰਕਾਰ ਵੱਲੋਂ ਇਹ ਕੱਚੇ ਘਰਾਂ ਦੀ ਸਕੀਮ ਆ, ਜਿਨ੍ਹਾਂ ਦੇ ਬਾਲੇ ਵਾਲੇ ਘਰ ਨੇ ਜਾਂ ਜਿਨ੍ਹਾਂ ਕੋਲ ਘਰ ਬਣਾਉਣ ਲਈ ਪੈਸੇ ਨੇ, ਉਹ ਸਕੀਮ ਦਾ ਵੀ ਮੈਂ ਪੂਰਾ ਵੇਰਵਾ ਪਾਇਆ। ਉਹਨੂੰ ਦੇਖਦੇ ਹੋਏ ਲੋਕਾਂ ਬਹੁਤ ਸਾਰੇ ਪਰਸਨ ਮੇਰੇ ਕੋਲ ਆਏ ਵੀ ਨੇ ਤੇ ਮੈਂ ਉਹਨਾਂ ਨੂੰ ਕਮੇਟੀ ਵਿੱਚ ਵੀ ਭੇਜਿਆ ਆ ਵੀ ਤੁਸੀਂ ਜਾ ਕੇ ਇਸ ਤਰ੍ਹਾਂ ਆਪਣੇ ਫਾਰਮ ਫਿਲ ਕਰੋ, ਤੁਹਾਨੂੰ ਜਿਹੜਾ ਤੁਹਾਡਾ ਲੋਨ ਪਾਸ ਹੋ ਜਾਊਗਾ ਤੇ ਪ੍ਰਧਾਨ ਮੰਤਰੀ ਆਯੁਸ਼ਮਾਨ ਯੋਜਨਾ ਦਾ ਤੁਸੀਂ ਫਾਇਦਾ ਉਠਾ ਸਕਦੇ ਹੋ।
ਇਸ ਤਰ੍ਹਾਂ ਹੀ ਰੇਹੜੀ ਵਾਲੇ ਹੋ ਗਏ, ਰਿਕਸ਼ੇ ਵਾਲੇ ਹੋ ਗਏ।
ਵਿਸ਼ਵਕਰਮਾ ਸਕੀਮ ਵੀ ਇੱਕ।
ਹਾਂਜੀ ਹਾਂ, ਔਰ ਮੋਦੀ ਸਰਕਾਰ ਦੀਆਂ ਬਹੁਤ ਸਾਰੀ ਸਕੀਮਾਂ, ਇੱਕ 70 ਸਾਲ ਦੀ ਏਜ ਵਾਲੇ ਬਜ਼ੁਰਗ ਨੇ, ਉਹਨਾਂ ਦੇ ਲਈ ਵੀ 5 ਲੱਖ ਬੀਮੇ ਤੱਕ ਦੀ ਜਿਹੜੀ ਉਹਨਾਂ ਨੇ ਯੋਜਨਾ ਕੱਢੀ, ਉਹਨਾਂ ਵਿੱਚ ਵੀ ਮੈਂ ਆਪਣੇ ਵਾਰਡ ਦੇ ਬਹੁਤ ਬਜ਼ੁਰਗ ਜਿਹੜੇ ਨੇ ਕਰਵਾਏ ਨੇ।
ਯਾਨੀ ਕਿ ਨੀਲਾ ਕਾਰਡ ਬਣਾਉਣ ਦੀ ਲੋੜ ਨਹੀਂ ਉਹ 'ਚ?
ਹਾਂਜੀ, ਉਹਦੇ ਵਿੱਚ ਨੀਲੇ ਕਾਰਡ ਦੀ ਜ਼ਰੂਰਤ ਨਹੀਂ। 70 ਸਾਲ ਦੀ ਜਿਹੜੀ ਏਜ ਵਾਲਾ ਕੋਈ ਵੀ ਬਜ਼ੁਰਗ ਆ, ਉਹ ਜਾ ਕੇ ਆਪਣਾ ਇਹ ਕਾਰਡ ਆ ਬਣਵਾ ਸਕਦਾ ਆ।
ਜੀ, ਬਿਲਕੁਲ, ਜਿਸ ਤਰ੍ਹਾਂ ਐਮਸੀ ਰੀਤੂ ਕੰਡਾ ਦੱਸ ਰਹੇ ਨੇ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਸਕੀਮਾਂ ਨੇ ਉਹ ਆਪਣੇ ਵਾਰਡ ਦੇ ਜੋ ਵਸਨੀਕ ਨੇ ਉਹਨਾਂ ਨੂੰ ਲਗਾਤਾਰ ਪਹੁੰਚਾ ਰਹੇ ਨੇ, ਪਰ ਉੱਥੇ ਇਹਨਾਂ ਨੇ ਦੱਸਿਆ ਕਿ 70 ਸਾਲ ਦੀ ਉਮਰ ਜਿਨ੍ਹਾਂ ਵਿਅਕਤੀਆਂ ਦੀ ਹੋ ਚੁੱਕੀ ਹੈ, ਚਾਹੇ ਉਹ ਮਹਿਲਾਵਾਂ ਨੇ ਜਾਂ ਫਿਰ ਮਰਦ ਨੇ, ਉਹਨਾਂ ਦੇ ਲਈ 5 ਲੱਖ ਰੁਪਏ ਦੀ ਜੋ ਸਕੀਮ ਆ ਸਿਹਤ ਬੀਮਾ ਉਹ ਕਰਾਇਆ ਜਾ ਰਿਹਾ, ਜਿਸ ਦੇ ਲਈ ਨੀਲੇ ਕਾਰਡ ਦੀ ਜ਼ਰੂਰਤ ਨਹੀਂ। ਪਰ ਰੀਤੂ, ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਤੁਸੀਂ ਆਖਿਆ ਕਿ ਤੁਹਾਡੇ ਹਸਬੈਂਡ ਹੈਪੀ ਕੰਡਾ ਤੁਹਾਡੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਮੁਹੱਲੇ ਵਿੱਚ, ਪਰ ਇੱਕ ਮਾਮਲਾ ਪਿੱਛੇ ਜਿਹੇ ਸਾਹਮਣੇ ਆਇਆ ਸੀ ਕਿ ਤੁਹਾਡੇ ਵਾਰਡ 'ਚ ਹੀ ਇੱਕ ਪਾਰਕ ਬਣਾਇਆ ਗਿਆ ਸੀ 2022 ਦੇ ਵਿੱਚ, ਜੋ ਕਿ ਹੁਣ ਤਕਰੀਬਨ 1.5-2 ਮਹੀਨੇ ਹੋ ਗਏ ਬੰਦ ਪਿਆ। ਕੀ ਉਸ ਦੇ ਵਿਸ਼ੇ ਤੇ ਕੋਈ ਆਵਾਜ਼ ਉਠਾਈ?
ਹਾਂਜੀ ਸਿੱਧੂ ਸਰ, ਇਹ ਤਕਰੀਬਨ 2 ਮਹੀਨੇ ਤੋਂ ਜੋ ਪਾਰਕ ਬੰਦ ਪਿਆ, ਉਸ ਦੇ ਵਿਸ਼ੇ ਵਿੱਚ ਅਸੀਂ ਤਕਰੀਬਨ 1.5 ਮਹੀਨਾ ਹੋ ਗਿਆ ਅਸੀਂ ਉੱਚ ਅਧਿਕਾਰੀਆਂ ਨੂੰ ਜਾ ਕੇ ਮਿਲ ਵੀ ਰਹੇ ਹਾਂ ਔਰ ਲਾਸਟ 15 ਦਿਨ ਪਹਿਲਾਂ ਹੀ ਅਸੀਂ ਜਾ ਕੇ ਮੈਂ ਆਪਣੇ ਨਾਲ ਪ੍ਰਤਾਪ ਨਗਰ ਚੋਂ ਵੀ, ਨੂਰਪੁਰਾ ਚੋਂ ਵੀ ਬਹੁਤ ਸਾਰੇ ਜਿਹੜੇ ਬਜ਼ੁਰਗ ਸੀ ਉਹ ਸਾਡੇ ਨਾਲ ਸੀਗੇ। ਇੱਕ ਮੰਗ ਪੱਤਰ ਤਿਆਰ ਕਰਕੇ ਜੋ ਜੋ ਵੀ ਉਹਨਾਂ ਨੇ ਸ਼ਰਤਾਂ ਰੱਖੀਆਂ ਵੀ ਤੁਸੀਂ ਇਸ ਤਰ੍ਹਾਂ ਇੱਕ ਲੈਟਰ ਤਿਆਰ ਕਰੋ, ਤੇ ਮਾਲੀ ਦਾ ਵੀ ਉਹਨਾਂ ਨੇ ਕਿਹਾ ਔਰ ਗਾਰਡ ਦਾ ਵੀ ਕਿਹਾ। ਅਸੀਂ ਉਹਨਾਂ ਦੀਆਂ ਸਾਰੀਆਂ ਸ਼ਰਤਾਂ ਨੂੰ ਮੰਨਦੇ ਹੋਏ ਵੀ ਅਸੀਂ ਇੱਕ ਪੰਜ ਮੈਂਬਰੀ ਕਮੇਟੀ ਵੀ ਬਣਾਵਾਂਗੇ ਜਿਹੜੀ ਕਿ ਉਸ ਪਾਰਕ ਦੀ ਦੇਖ ਰੇਖ ਵੀ ਕਰੂਗੀ। ਉਸ ਪੰਜ ਮੈਂਬਰੀ ਕਮੇਟੀ ਵਿੱਚ ਮੈਂ ਖੁਦ ਇੱਕ ਮੈਂਬਰ ਹੋਵਾਂਗੀ ਤਾਂ ਕਿ ਉਹਦੀ ਸਾਰੀ ਨਿਗਰਾਨੀ ਜਿਹੜੀ ਆ ਮੇਰੇ ਹੇਠ ਰਹੇ ਤੇ ਮੈਂ ਊਚ ਨੀਚ ਜਿਹੜੀ ਆ ਉੱਥੇ ਦੀ ਦੇਖ ਸਕਾਂ। ਤੇ ਇਸ ਮੰਗ ਪੱਤਰ ਨੂੰ ਅਸੀਂ ਏਡੀਸੀ ਸਾਹਿਬ ਨੂੰ ਦੇ ਕੇ ਵੀ ਆਏ ਆ। ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਸੀ ਵੀ ਅਸੀਂ ਬਹੁਤ ਜਲਦੀ ਇਸ ਪਾਰਕ ਨੂੰ ਖੁਲਵਾ ਦੇਵਾਂਗੇ। ਤੇ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਬੇਨਤੀ ਕਰਨਾ ਚਾਹਾਂਗੀ ਉੱਚ ਅਧਿਕਾਰੀਆਂ ਨੂੰ ਵੀ ਹਰ ਘਰ ਵਿੱਚ ਬਜ਼ੁਰਗ ਨੇ, ਇਹਨਾਂ ਕਿਸੇ ਹੋਰ ਨੂੰ ਤਾਂ ਬਜ਼ੁਰਗਾਂ ਦੇ ਚਿਹਰਿਆਂ ਨੂੰ ਦੇਖਦੇ ਹੋਏ ਕਿ ਉਹ ਨਾਮੋਸ਼ੀ ਨਾਲ ਕਿਸ ਤਰ੍ਹਾਂ ਪਾਰਕ ਦੇ ਗੇਟ ਦੇ ਅੱਗੇ ਖੜੇ ਰਹਿੰਦੇ ਨੇ ਤੇ ਦੇਖਦੇ ਰਹਿੰਦੇ ਨੇ ਕਿ ਇਹ ਗੇਟ ਕਦੋਂ ਖੁੱਲੂਗਾ, ਤੇ ਇਹ ਦੇਖ ਕੇ ਮੇਰਾ ਆਪਣਾ ਮਨ ਵੀ ਬਹੁਤ ਦੁਖਦਾ ਹੈ।
ਯਾਨੀ ਕਿ ਇੰਤਜ਼ਾਰ ਕਰਦੇ ਰਹਿੰਦੇ, ਚਾਹੇ ਉਹ ਬਜ਼ੁਰਗ ਹੋਣ, ਬੱਚੇ ਹੋਣ। ਦੇਖਿਆ ਕਿ ਉਹ ਗੇਟ ਦੇ ਅੱਗੇ ਬੱਚੇ ਵੀ ਖੜੇ ਹੁੰਦੇ ਨੇ, ਬੱਚੇ ਵੀ ਝਾਤੀਆਂ ਮਾਰ ਰਹੇ ਹੁੰਦੇ ਨੇ ਅੰਦਰ ਵੀ ਕਦੋਂ ਖੁੱਲੂਗਾ ਤੇ ਕਦੋਂ ਅਸੀਂ ਅੰਦਰ ਖੇਲਾਂਗੇ।
ਇਵਨ ਕਿ ਉੱਥੇ ਪਾਰਕ ਦੀ ਇੰਨੀ ਬੁਰੀ ਹਾਲਤ ਹੋ ਚੁੱਕੀ ਆ ਕਿ ਉੱਥੇ ਦੂਸਰੇ ਜ਼ਿਲ੍ਹਾ ਪਰਿਸ਼ਦ ਦੇ ਦੂਸਰੇ ਗੇਟ ਦੇ ਵਿੱਚੋਂ ਦੀ ਗਊਆਂ ਅੰਦਰ ਆ ਰਹੀਆਂ ਨੇ। ਔਰ ਕੱਲ ਵੀ ਅਸੀਂ ਪਰਸੋਂ ਪਿਕ ਵੀ ਲਈਆਂ ਨੇ ਉੱਥੇ ਦੀਆਂ ਵੀ ਗਊਆਂ ਅੰਦਰ ਪਾਰਕ ਦੇ ਵਿੱਚ ਘੁੰਮ ਰਹੀਆਂ ਨੇ ਔਰ ਜਿਹੜੇ ਪੇੜ ਪੌਦੇ ਨੇ ਸਾਰੇ ਮੁਰਝਾਏ ਪਏ ਨੇ। ਦੇਖੋ, ਇੰਨਾ ਪੈਸਾ ਲਾ ਕੇ ਪਾਰਕ ਤਿਆਰ ਕੀਤੀ ਗਈ ਆ, ਕੀਮਤੀ, ਉੱਥੇ ਕਿੰਨੇ ਕੋਸਟਲੀ ਬੂਟੇ ਲਗਾਏ ਗਏ ਨੇ। ਜੇ ਹੁਣ ਉਹਨਾਂ ਨੂੰ ਇਸ ਤਰ੍ਹਾਂ ਹੀ ਬਰਬਾਦ ਕਰਨਾ ਤਾਂ ਉਸ ਟਾਈਮ ਬਣਾਈ ਇਸ ਚੀਜ਼ ਦਾ ਕੋਈ ਫਾਇਦਾ ਨਹੀਂ। ਤਾਂ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਾਂਗੀ ਤਾਂ ਬਜ਼ੁਰਗਾਂ ਦੇ ਚਿਹਰਿਆਂ ਨੂੰ ਦੇਖਦੇ ਹੋਏ, ਬੱਚਿਆਂ ਵੱਲ ਦੇਖਦੇ ਹੋਏ ਇਸ ਪਾਰਕ ਨੂੰ ਜਲਦ ਤੋਂ ਜਲਦ ਖੁਲਵਾਇਆ ਜਾਵੇ ਤਾਂ ਕਿ ਅੱਗੋਂ ਮੈਂ ਐਮਸੀ ਹੋਣ ਦੇ ਨਾਤੇ ਇਸ ਪਾਰਕ ਦੀ ਜ਼ਿੰਮੇਵਾਰੀ ਖੁਦ ਚੱਕਾਂਗੀ ਵੀ ਇਹਦੀ ਕਿਸ ਤਰ੍ਹਾਂ ਕੇਅਰ ਕਰਨੀ ਆ, ਕਿਸ ਟਾਈਮ ਇਹਨੂੰ ਬੰਦ ਕਰਨਾ, ਕਿਸ ਟਾਈਮ ਇਸ ਨੂੰ ਖੋਲਣਾ ਆ। ਸਾਫ਼ ਸਫਾਈ ਦਾ ਮੈਂ ਇਸ ਦਾ ਪੂਰਾ ਜਿਹੜਾ ਆਪ ਖੁਦ ਆਪਣੀ ਨਿਗਰਾਨੀ ਹੇਠ ਧਿਆਨ ਰੱਖਾਂਗੀ।
ਜੀ ਬਿਲਕੁਲ, ਹੁਣ ਤੁਸੀਂ ਨਗਰ ਕੌਂਸਲ 'ਚ ਪਹੁੰਚ ਚੁੱਕੇ ਹੋ, ਐਮਸੀ ਬਣ ਚੁੱਕੇ ਹੋ, ਹੁਣ ਦਿਮਾਗ ਦੇ ਵਿੱਚ ਕੀ ਚੱਲ ਰਿਹਾ? ਕਿਉਂਕਿ ਪਲੈਨਿੰਗ ਹੁੰਦੀ ਹੈ ਕਿ ਆਪਣੇ ਮੁਹੱਲੇ ਦੇ ਲਈ ਆਹ ਕੁਝ ਜੋ ਹਲੇ ਤੱਕ ਨਹੀਂ ਹੋਇਆ, ਇਸ ਨੂੰ ਕਰਕੇ ਦਿਖਾਉਣਾ। ਕਦੇ ਦਿਮਾਗ ਦੇ ਵਿੱਚ ਅਜਿਹਾ ਹੈ ਕਿ ਇਸ ਪੂਰੇ 29 ਦੇ ਵਾਰਡਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਸਭ ਤੋਂ ਵਧੀਆ ਮੇਰਾ ਵਾਰਡ ਹੋਵੇ, ਉਸ ਲਈ ਕੋਈ ਸਕੀਮਾਂ ਚੱਲ ਰਹੀਆਂ ਨੇ?
ਜੀ ਸਿੱਧੂ ਸਾਹਿਬ, ਤੁਸੀਂ ਸੱਚ ਨਹੀਂ ਮੰਨੋਗੇ ਕਿ ਅੱਜ ਤੱਕ ਸ਼ਾਇਦ ਕਹਿੰਦੇ ਨੇ ਕਿ ਆਪਣੇ ਮੂੰਹੋਂ ਸਿਫਤ ਨਹੀਂ ਕਰਨੀ ਚਾਹੀਦੀ, ਵਡਿਆਈ ਕਰਨੀ ਚੰਗੀ ਨਹੀਂ ਹੁੰਦੀ।
ਵਡਿਆਈ ਕਰਨੀ ਚੰਗੀ
ਤੁਸੀਂ ਪੋਲੋ ਰੋਡ ਤੇ ਜਾਓਗੇ, ਉੱਥੇ ਦੇ ਸ਼ਾਪਸ ਵਾਲੇ ਨੇ ਜਿਹੜੇ, ਉਹਨਾਂ ਨੂੰ ਪੁੱਛ ਕੇ ਦੇਖਿਓ ਜਾ ਕੇ ਵੀ ਇੱਥੇ ਰੋਡ ਦੀ ਸਫਾਈ ਕਰਵਾਉਣ ਲਈ ਕੌਣ ਆਇਆ ਸੀ, ਤਾਂ ਤੁਹਾਨੂੰ ਖੁਦ ਦੱਸਣਗੇ ਵੀ ਇੱਥੇ ਇੱਕ ਲੇਡੀ ਐਮਸੀ ਜਿਹੜੀ 3 3.5 ਘੰਟੇ ਖੜ ਕੇ ਸਾਰੇ ਸਫਾਈ ਕਰਮਚਾਰੀਆਂ ਨੂੰ ਲਗਾ ਕੇ ਪੂਰੀ ਸਫਾਈ ਕਰਵਾ ਕੇ ਗਈ ਆ। ਤੇ ਮੇਰਾ ਇਹੀ ਮੋਟਿਵ ਆ ਕਿ ਮੈਂ ਹੁਣ ਆਪਣੇ ਜਿਹੜਾ ਗੁਰੂ ਹਰਗੋਬਿੰਦਪੁਰਾ ਗੁਰਦੁਆਰੇ ਵਾਲੀ ਗਲੀ ਹੈ, ਜਿਸ ਨੂੰ ਅਸੀਂ ਨਾਲੇ ਵਾਲੀ ਵੀ ਗਲੀ ਕਹਿੰਦੇ ਆ, ਉਸ ਥਾਂ ਤੇ ਥਾਂ ਥਾਂ ਤੇ ਡੰਪ ਲੱਗੇ ਪਏ ਨੇ ਔਰ ਤੁਸੀਂ ਜਾਂਦੇ ਸਾਰ ਤੁਸੀਂ ਨਿਗਾਹ ਵੀ ਮਾਰ ਕੇ ਦੇਖ ਸਕਦੇ ਹੋ। ਪਹਿਲਾ ਡੰਪ ਮੈਂ ਸਾਰਾ ਕਲੀਨ ਕਰਵਾ ਚੁੱਕੀ ਆ ਔਰ ਅੱਜ ਉੱਥੇ ਤਾਰਾਂ ਵੀ ਲਗਵਾ ਰਹੀ ਆ। ਔਰ ਬੱਚੇ ਮੇਰੇ ਕੋਲ ਡਿਮਾਂਡ ਲੈ ਕੇ ਆਏ ਨੇ ਵੀ ਕਿਉਂਕਿ ਇਸ ਵਾਰਡ ਦੇ ਵਿੱਚ ਮੈਂ ਇੱਕ ਬਹੁਤ ਰਿਸ਼ਤੇ ਬਣਾਏ ਨੇ, ਬੱਚੇ ਵੀ ਮੈਨੂੰ ਕੋਈ ਤਾਈ, ਮਾਮੀ, ਚਾਚੀ ਦੇ ਕਹਿ ਕੇ ਪੁਕਾਰਦਾ ਆ, ਤਾਂ ਬੱਚੇ ਵੀ ਮੇਰੇ ਕੋਲ ਆਏ ਨੇ ਵੀ ਤਾਈ, ਵਾਰਡ ਉੱਥੋਂ ਸਫਾਈ ਜੋ ਹੋ ਗਈ, ਸਾਨੂੰ ਨੈਟ ਲਗਾ ਦਿਓ ਤਾਂ ਕਿ ਅਸੀਂ ਉੱਥੇ ਖੇਡ ਸਕੀਏ ਕਰੀਏ। ਤਾਂ ਮੇਰੇ ਤੋਂ ਲਈ ਇਹ ਤੋਂ ਵੱਡੀ ਖੁਸ਼ੀ ਦੀ ਗੱਲ ਨਹੀਂ ਹੋ ਸਕਦੀ ਕਿ ਬੱਚੇ ਵੀ ਇਸ ਚੀਜ਼ ਤੋਂ ਖੁਸ਼ ਨੇ ਵੀ ਹੁਣ ਉੱਥੇ ਸਫਾਈ ਹੋ ਰਹੀ ਆ ਤੇ ਸਾਨੂੰ ਖੇਡਣ ਨੂੰ ਜਗ੍ਹਾ ਮਿਲ ਰਹੀ ਆ। ਇਸ ਤਰ੍ਹਾਂ ਹੁਣ ਮੇਰੇ ਅਗਲੇ ਅਗਲੇ ਮੋਟਿਵ ਅੱਗੇ ਅੱਗੇ ਦੇ ਡੰਪ ਚੁਕਵਾਉਣਾ ਹੋਊਗਾ ਤਾਂ ਕਿ ਮੈਂ ਹੋਰ ਵੀ ਜਿਹੜੇ ਵਾਰਡ ਦੇ ਜਿਹੜੇ ਜ਼ਰੂਰੀ ਕੰਮ ਨੇ, ਉਹ ਸਾਰੇ ਕਰਵਾਵਾਂ।
ਜੀ ਬਿਲਕੁਲ, ਤੁਹਾਨੂੰ ਲੋਕਾਂ ਨੇ ਭਰਪੂਰ ਸਮਰਥਨ ਦਿੱਤਾ, ਹੁੰਗਾਰਾ ਦਿੱਤਾ, ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਆ। ਜਿਸ ਤਰ੍ਹਾਂ ਹੀ ਤੁਸੀਂ ਉਮੀਦ ਕਰ ਰਹੇ ਸੀ, ਇੱਕ ਸਮਾਜ ਤੌਰ ਦੇ ਵਿੱਚ ਸਮਾਜਿਕ ਦੇ ਵਿੱਚ ਵਰਤ ਰਹੇ ਸੀ, ਆਪਦੇ ਆਪ ਨੂੰ ਇੱਕ ਸਮਾਂ ਦੇ ਰਹੇ ਸੀ, ਹੁਣ ਜ਼ਿੰਮੇਵਾਰੀ ਮਿਲ ਗਈ ਹੈ। ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਜਦੋਂ ਤੁਸੀਂ ਆਖਿਆ ਕਿ ਬੱਚੇ ਆਉਂਦੇ ਨੇ ਵੀ ਸਾਡਾ ਆਹ ਕੰਮ ਕਰਾ ਦਿਓ, ਅਸੀਂ ਖੇਡਣਾ, ਬਜ਼ੁਰਗ ਵੀ ਆਉਂਦੇ ਨੇ ਵੀ ਐਮਸੀ ਸਾਹਿਬ ਆਹ ਕਰਾ ਦਿਓ, ਕਿਤੇ ਨਾ ਕਿਤੇ ਸਕੂਨ ਤਾਂ ਮਿਲਦਾ ਹੋਊ ਜਦੋਂ ਤੁਸੀਂ ਉਹ ਕੰਮ ਨੂੰ ਕਰਾ ਦਿੰਦੇ ਹੋ?
ਜੀ, ਬਹੁਤ ਖੁਸ਼ੀ ਮਿਲਦੀ ਆ। ਪਹਿਲਾਂ ਤਾਂ ਜਦੋਂ ਮੈਨੂੰ ਕੋਈ ਕੰਮ ਲਈ ਕਹਿੰਦਾ ਤਾਂ ਤੁਸੀਂ ਸੱਚ ਪੁੱਛੋਗੇ, ਮੈਂ ਸਾਰੀ ਰਾਤ ਸੌ ਨਹੀਂ ਪਾਉਂਦੀ। ਮੇਰਾ ਇੱਕੋ ਹੀ ਮੋਟਿਵ ਹੁੰਦਾ, ਮੈਂ ਉਸ ਕੰਮ ਨੂੰ ਹਰ ਹਾਲਤ ਵਿੱਚ ਸਵੇਰ ਨੂੰ ਕਰਵਾਉਣਾ ਹੀ ਕਰਵਾਉਣਾ ਆ, ਤਾਂ ਕਿ ਮੈਨੂੰ ਦੂਸਰੀ ਵਾਰ ਕਿਸੇ ਤੋਂ ਕਹਾਣਾ ਨਾ ਪਵੇ। ਤੇ ਜਿਸ ਉਮੀਦ ਨਾਲ ਮੈਨੂੰ ਮੇਰੇ ਵਾਰਡ ਨੇ ਇਹ ਵੋਟਾਂ ਦੇ ਕੇ ਜਿਤਾਇਆ, ਮੈਂ ਉਹਨਾਂ ਦੀਆਂ ਵੋਟਾਂ ਤੇ ਖਰੀ ਉਤਰਦੀ ਰਵਾਂ। ਤਾਂ ਜਾਂਦੀ ਮੇਰਾ ਮਕਸਦ ਹੁੰਦਾ ਵੀ ਹਰੇਕ ਕੰਮ ਨੂੰ ਸੁਣ ਕੇ ਇਗਨੋਰ ਨਹੀਂ ਕਰਨਾ, ਉਸ ਕੰਮ ਨੂੰ ਪੂਰਾ ਕਰਨਾ ਹੁੰਦਾ ਆ। ਤਾਂ ਮੈਂ ਉਸ ਕੰਮ ਨੂੰ, ਹਰੇਕ ਕੰਮ ਨੂੰ ਸੀਰੀਅਸ ਹੋ ਕੇ ਕਰਵਾਉਂਦੀ ਆ, ਚਾਹੇ ਮੈਂ ਆ, ਚਾਹੇ ਮੇਰੇ ਹਸਬੰਡ ਨੇ, ਅਸੀਂ ਦੋਨੋਂ ਹੀ ਵਾਰਡ ਦੇ ਵਿੱਚ ਆਪਣੇ ਜ਼ਿੰਮੇਵਾਰੀ ਪ੍ਰਤੀ ਹਮੇਸ਼ਾ ਜ਼ਿੰਮੇਵਾਰ ਰਹਿੰਦੇ ਆ, ਹਰੇਕ ਕੰਮ ਨੂੰ ਅੱਗੇ ਹੋ ਕੇ ਕਰਦੇ ਆ ਤੇ ਕਰਦੇ ਰਹਾਂਗੇ।
ਜੀ ਬਿਲਕੁਲ, ਇਸ ਨਗਰ ਕੌਂਸਲ ਦੇ ਵਿੱਚ ਚੁਣੇ ਗਏ ਰੀਤੂ ਕੰਡਾ, ਜਿਨ੍ਹਾਂ ਨੇ ਦੱਸਿਆ ਕਿ ਮੈਨੂੰ ਸ਼ੁਰੂ ਤੋਂ ਹੀ ਸਮਾਜ ਸੇਵਾ ਦੇ ਵਿੱਚ ਰੁਚੀ ਸੀ ਅਤੇ ਆਪਣੇ ਆਲੇ ਦੁਆਲੇ ਦੀਆਂ ਔਰਤਾਂ ਨੇ, ਚਾਹੇ ਉਹ ਮਾਵਾਂ ਹੋਣ ਜਾਂ ਭੈਣਾਂ ਹੋਣ, ਉਹਨਾਂ ਨੂੰ ਲੈ ਕੇ ਵੱਖ-ਵੱਖ ਕਮੇਟੀਆਂ ਦਾ ਗਠਨ ਵੀ ਕੀਤਾ ਗਿਆ ਸੀ ਅਤੇ ਹਰ ਇੱਕ ਪ੍ਰੋਗਰਾਮ ਦੇ ਹਿੱਸਾ ਲੈਂਦੇ ਸੀ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਇਹਨਾਂ ਦਾ ਕਹਿਣਾ ਕਿ ਜੋ ਜ਼ਿੰਮੇਵਾਰੀ ਜਨਤਾ ਨੇ ਦਿੱਤੀ ਹੈ, ਤਨਦੇਹੀ ਨਾਲ ਨਿਭਾਇਆ ਜਾ ਰਿਹਾ ਅਤੇ ਖੁਸ਼ੀ ਵੀ ਮਹਿਸੂਸ ਹੁੰਦੀ ਹੈ। ਹੋਵੇ ਵੀ ਕਿਉਂ ਨਾ, ਆਖਿਆ ਜਾਂਦਾ ਕਿ ਜੇਕਰ ਮਹਿਲਾਵਾਂ ਚੋਂ ਐਮਸੀ ਦੀ ਗੱਲ ਕਰ ਲਈਏ ਤਾਂ ਸਭ ਤੋਂ ਵੱਧ ਵੋਟਾਂ ਦੇ ਨਾਲ ਰੀਤੂ ਕੰਡਾ ਜਿੱਤੇ ਨੇ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।